ਗੁੱਲੀ ਡੰਡੇ ਵਾਲੀਆਂ ਕਈ ਦਵਾਈਆਂ ਚੱਲ ਰਹੀਆਂ ਨੇ ਮਾਰਕੀਟ 'ਚ। ਜ਼ਿਆਦਾਤਰ ਸਪਰੇਅ ਹੁਣ ਤੁਰਤ ਹੁੰਦੀ ਆ ਕਣਕ ਬੀਜਣ ਤੋਂ 2-3 ਦਿਨਾਂ ਦੇ ਵਿੱਚ ਵਿੱਚ। ਤੇ ਕਿਹੜੀ ਦਵਾਈ ਦਾ ਕੀ ਰਿਜ਼ਲਟ ਆ ਤੇ ਕਿਵੇਂ ਕਰਨੀ ਆ, ਕਿੰਨਾ ਪਾਣੀ ਲਾਉਣਾ, ਇਹ ਜਾਣਕਾਰੀ ਸਾਂਝੀ ਕਰਦੇ ਆ ਅੱਜ। ਹਰਪ੍ਰੀਤ ਫਰਟੀਲਾਈਜ਼ਰ ਵਾਲਿਆਂ ਦੇ Dirba ਮੰਡੀ 'ਚ ਸਾਰੀਆਂ Top ਦੀਆਂ ਕੰਪਨੀਆਂ ਦੀਆਂ ਦਵਾਈਆਂ ਹੈਗੀਆਂ, ਇਹਨਾਂ ਕੋਲੇ ਡਿਸਟਰੀਬਿਊਟਰਸ਼ਿਪ ਆ ਤੇ ਜਾਣਦੇ ਆ ਇਹਨਾਂ ਤੋਂ ਕਿਵੇਂ ਕਿਹੜੀ ਦਵਾਈ ਕਿਸ ਤਰ੍ਹਾਂ ਕੰਮ ਕਰਦੀ ਹੈ। ਹਰਪ੍ਰੀਤ ਬਾਈ, ਇਸ ਵਾਰ ਕਿਹੜੀ ਦਵਾਈ ਜ਼ਿਆਦਾ ਲੈ ਰਹੇ ਨੇ ਕਿਸਾਨ ਗੁੱਲੀ ਡੰਡੇ ਵਾਲੀ?
ਇਸ ਵਾਰੀ ਬਈ ਕੀ ਹੈ Tejpal, avikira ਤਾਂ 2-3 ਸਾਲ ਦੀ ਆਲਰੇਡੀ ਚੱਲੇ ਰਹੀ ਹੈ।
ਠੀਕ ਹੈ।
ਤੇ ਇਸ ਵਾਰੀ ਵੀ ਮੰਨ ਲਾ ਵੀ avikira ਵਾਲੇ ਟੈਕਨੀਕਲ ਨੇ ਜਿਹੜੇ ਸਾਰੇ ਮੰਨ ਲਾ ਜ਼ਿਮੀਂਦਾਰ ਕਰ ਰਹੇ ਨੇਗੇ ਬਹੁਤ ਜ਼ਿਆਦਾ। ਉਹ ਇਸ ਵਾਰੇ ਨਵੀਂ ਬੈਰ ਦੀ ਆਈ ਹੈਗੀ ਮੰਟੀਨੋ ਮੋਰ।
ਠੀਕ ਹੈ ਜੀ।
ਹਾਂ ਜੀ ਹਾਂ, ਇਹ ਨਵਾਂ ਟੈਕਨੀਕਲ ਹੈ, ਤਿੰਨ ਟੈਕਨੀਕਲ ਨੇ ਇਹਦੇ ਵਿੱਚ ਤੇ ਰਿਜ਼ਲਟ ਵੀ ਬਹੁਤ ਚੰਗੇ ਨੇ ਇਹਦੇ।
ਹਾਂ, ਇਹਦਾ ਟ੍ਰਾਇਲ ਹੋਇਆ ਪਿਛਲੇ ਸਾਲ?
ਤੇ ਪਿਛਲੇ ਸਾਲ ਟ੍ਰਾਇਲ ਹੋਏ ਨੇ ਇਹਦੇ।
ਠੀਕ ਹੈ ਜੀ।
ਹਾਂ, ਤੇ ਰਿਜ਼ਲਟ ਬਹੁਤ ਚੰਗੇ ਨੇ, ਇਹਨਾਂ ਦੀ ਵੀ ਰੁਝਾਨ ਹੈਗਾ ਜ਼ਿਮੀਂਦਾਰਾਂ ਦਾ, ਮੰਗ ਰਹੇ ਨੇ ਜੀ, ਡਿਮਾਂਡ ਹੈਗੀ ਹੈ ਜੀ।
ਠੀਕ ਹੈ। ਠੀਕ ਹੈ ਜੀ। ਤੇ avikira ਤੋਂ ਬਿਨਾਂ ਹੋਰ ਕਿਹੜੀਆਂ?
ਤੇ avikira ਤੇ ਮੋਮੀ ਜੀ, ਅਡਾਮਾ ਦੀ, ਅੜਾਕਾ ਜੀ ਤੇ ਵਿਲੋਵੁੱਡ ਦੀ ਅਤੇ ਬਾਇਸਟਡ, ਇਹ ਜਿਹੜੇ ਸਾਰੇ ਆਪਣੇ ਕੋਲ ਕੰਪਨੀਆਂ ਡਾਇਰੈਕਟ ਨੇ।
ਠੀਕ ਹੈ।
ਇਹ ਮਤਲਬ ਆਪਣੇ ਕੋਲ ਡਾਇਰੈਕਟ ਡੀਲਿੰਗ ਹੈ ਸਾਰੀਆਂ ਕੰਪਨੀਆਂ ਦੀ ਬਾਈ।
ਠੀਕ ਹੈ ਜੀ।
ਹਾਂਜੀ ਹਾਂ।
ਤੇ avikira ਦੇ ਨਾਲ ਕਿਹੜੀ ਮਿਲਾ ਕੇ ਕਰਾਉਂਦੇ ਹੋ?
avikira ਨਾਲ ਸਟੰਪ ਹੁੰਦੀ ਹੈ ਜੀ, ਇਹਨਾਂ ਦੀ ਨਾਲ ਹੀ ਆਉਂਦੀ ਹੈ ਬੰਕਰ, ਤੇ ਇਹ ਨਾਲ ਮਿਕਸ ਕਰਕੇ ਹੁੰਦੀ ਹੈ ਜੀ ਦੋਵੇਂ।
ਠੀਕ ਹੈ। ਜਿਵੇਂ avikira ਨੂੰ ਤਾਂ 21ਵੇਂ, ਜੇ avikira ਕਰੀਏ ਆਪਾਂ 21ਵੇਂ ਦਿਨ ਪਾਣੀ ਲੱਗਦਾ।
ਹਾਂਜੀ ਹਾਂ।
ਜਿਹੜੀ ਇਹ ਨਵੀਂ ਆ, ਇਹ ਕਰਨ ਤੋਂ ਬਾਅਦ ਕਿੰਨੇ ਦਿਨ ਬਾਅਦ ਪਾਣੀ ਲਾਉਂਦੇ ਹੋ?
ਹਾਂਜੀ ਹਾਂ। ਇਹਦਾ ਪਾਣੀ 21 ਤੋਂ ਲੈ ਕੇ 25 ਦਿਨਾਂ ਦੇ ਵਿੱਚ ਹੀ ਲਾਉਣਾ ਇਹਨੂੰ ਵੀ ਜੀ।
ਠੀਕ ਹੈ।
ਹਾਂ, ਇਹ ਵੀ ਮਤਲਬ ਵੀ ਇੱਕ ਟੈਕਨੀਕਲ ਦਾ avikira ਵਾਲਾ ਹੈਗਾ ਇਹਦੇ ਵਿੱਚ ਨਾਲ।
ਤੇ ਜਿਵੇਂ ਹੁਣ ਇਹ ਰੁਝਾਨ ਹੀ ਹੋ ਗਿਆ, ਕਣਕ ਬੀਜਣ ਸਾਰ ਸਪਰੇਅ ਕਰਨ ਲੱਗ ਗਏ।
ਹਾਂਜੀ ਹਾਂ।
ਤੇ ਕੁਛ ਕਿਸਾਨ ਮਤਲਬ ਪਾਣੀ ਲਾਉਣ ਤੋਂ ਪਹਿਲਾਂ ਵੀ ਕਰਦੇ ਨੇ 2-3 ਦਿਨ। ਰਿਜ਼ਲਟ ਕਿਹੜਾ ਵਧੀਆ?
ਇਹ ਬਾਈ ਜੀ ਕੀ ਹੈਗਾ, ਕੰਪਨੀ ਤਾਂ ਕਹਿੰਦੀ ਹੈ 72 ਘੰਟੇ ਦੇ ਵਿੱਚ ਵਿੱਚ ਹੀ ਹੋਣੀ ਚਾਹੀਦੀ ਹੈ, ਪਰ ਜ਼ਿਮੀਂਦਾਰਾਂ ਨੇ ਆਪਦੀ ਫਾਰਮੂਲਾ ਕਹਿ ਲਓ ਜਾਂ ਆਪਦੇ ਉਸ ਹਿਸਾਬ ਨਾਲ 50% ਜ਼ਿਮੀਂਦਾਰ ਹੁਣ ਮੰਨ ਲਾ ਵੀ ਪਾਣੀ ਲਾਉਣ ਤੋਂ 3 ਦਿਨ 4 ਦਿਨ ਪਹਿਲਾਂ ਸਪਰੇਅ ਕਰਨ ਲੱਗ ਗਏ, ਤੇ ਉਹਦਾ ਵੀ ਰਿਜ਼ਲਟ ਚੰਗੇ ਆ ਰਹੇ ਨੇਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਪਿਛਲੇ ਸਾਲ ਵੀ ਕਰੀ ਹੈ, ਇਸ ਸਾਲ ਵੀ ਕਰਨਗੇ।
ਠੀਕ ਹੈ।
ਹਾਂ, ਉਹ ਵੀ ਰਿਜ਼ਲਟ ਚੰਗੇ ਆਏ ਨੇ, ਰੁਝਾਨ ਉਹਦਾ ਵੀ ਮੰਨ ਲਾ ਵੀ ਕਹਿ ਲਓ 50-50 ਹੋ ਗਿਆ।
ਠੀਕ।
50% ਹੁਣ ਕਰਨਗੇ 3 ਦਿਨਾਂ ਦੇ ਵਿੱਚ, ਬਾਕੀ ਜ਼ਿਮੀਂਦਾਰ ਕਰਨਗੇ ਮੰਨ ਲਾ ਵੀ ਜਦੋਂ 2-4 ਦਿਨ ਪਾਣੀ ਲਾਉਣ ਤੋਂ ਪਹਿਲਾਂ, ਉਹਦਾ ਵੀ ਰੁਝਾਨ ਵਧੀਆ ਚੱਲ ਰਿਹਾ ਜੀ।
ਠੀਕ ਹੈ ਜੀ।
ਹਾਂ,
ਇਹਨੂੰ ਕਿਹੜੀ ਦਵਾਈ ਵਾਸਤੇ ਕਿੰਨਾ ਪਾਣੀ ਵਰਤਣਾ, ਇਹ ਵੀ ਦੱਸੋ।
ਹਰ ਇੱਕ ਕੋਈ ਵੀ ਦਵਾਈ ਕਰਦੇ ਆ ਜੀ, 200 ਲੀਟਰ ਤੋਂ ਘੱਟ ਪਾਣੀ ਲਾਉਣਾ, ਘੱਟੋ ਘੱਟ 200 ਲੀਟਰ ਪਾਣੀ ਲਾਉਣਾ।
ਜਿਹੜੇ ਮਰਜ਼ੀ ਪੰਪ ਨਾਲ ਕਰੀਏ।
ਹਾਂਜੀ, ਕਿਹੜੇ ਮਰਜ਼ੀ ਪੰਪ ਨਾਲ ਕਰਦਾ, ਚਾਹੇ ਕੋਈ ਹੱਥਾਂ ਨਾਲ ਕਰਦਾ, ਚਾਹੇ ਬੂਮ ਸਪਰੇਅ ਨਾਲ ਕਰਦਾ ਜੀ।
ਠੀਕ ਹੈ। ਠੀਕ। ਬੂਮ ਸਪਰੇਅਰ ਵੀ ਇਹਨਾਂ ਕੋਲ ਹੈਗੇ ਅਵੇਲੇਬਲ, ਤੇ ਉਹਦਾ ਆਪਣਾ ਕੀ ਚਾਰਜ ਲੈਂਦੇ ਹੋ ਜੀ?
ਹਾਂਜੀ, ਉਹ 250 ਰੁਪਏ ਕਿੱਲਾ ਜੀ। ਆਪਣੇ ਕੋਲ ਆਪਦਾ ਵੀ ਹੈਗਾ ਜੀ ਤੇ ਕੰਪਨੀ ਵਾਲਿਆਂ ਦੇ ਵੀ ਹੈਗੇ ਨੇ ਜੀ, ਜਿਵੇਂ avikira ਵਾਲਿਆਂ ਦੇ ਵੀ ਹੈਗਾ, ਆਪਣੇ ਬਾਹਰ ਵਾਲਿਆਂ ਦੇ ਵੀ ਦਿੱਤਾ ਹੈ ਜੀ।
ਹਾਂ, ਠੀਕ ਹੈ। ਠੀਕ।
ਹਾਂ, ਉਹ ਕਰਾਉਂਦੇ ਨੇ ਸਪਰੇਅ।
ਤੇ ਇਹਨਾਂ ਦੇ ਰੇਟ ਵਾਜਬ ਨੇ ਜੀ। ਡਾਇਰੈਕਟ ਡੀਲਰਸ਼ਿਪ ਇਹਨਾਂ ਕੋਲੇ ਕੰਪਨੀਆਂ ਦੀ, Top ਦੀਆਂ ਕੰਪਨੀਆਂ ਦੀ ਦਵਾਈ ਇਹਨਾਂ ਕੋਲ ਡਾਇਰੈਕਟ ਆਉਂਦੀ ਆ। ਤੇ ਅਨਾਜ ਮੰਡੀ Dirba Harpreet ਫਰਟੀਲਾਈਜ਼ਰ ਵਾਲਿਆਂ ਨੇ। ਸਕਰੀਨ ਤੇ ਇਹਨਾਂ ਦਾ ਨੰਬਰ ਚੱਲ ਰਿਹਾ, ਕੰਟੈਕਟ ਕਰ ਸਕਦੇ ਹੋ। ਧੰਨਵਾਦ।